ਵੈਸੇ ਹੀ ਲੋਕਾਂ ਨੂੰ ਇੰਜੋਇਮੈਂਟ ਲਈ ਇਹ ਸਾਰਾ ਕੁਝ ਕਰ ਰਹੇ ਹਾਂ ਅਸੀਂ ਵੀ ਲੋਕ ਖੁਸ਼ ਰਹਿਣ ਆਪਣੇ, ਜਿਨ੍ਹਾਂ ਨੂੰ ਵੀ ਬਹੁਤ ਟੈਨਸ਼ਨਾਂ ਹੁੰਦੀਆਂ ਉਹ ਖੁਸ਼ ਹੋਣ ਅਤੇ ਸਾਨੂੰ ਵੇਖ ਕੇ ਖੁਸ਼ ਰਹਿਣ।
ਕੋਈ ਨਰਵਸ ਨਹੀਂ ਫੀਲ ਹੁੰਦਾ ਜਾਂ ਵੀ ਯਾਰ ਲੋਕ ਕੀ ਕਹਿਣਗੇ ਮੈਂ ਇਦਾਂ ਦਾ ਡਾਂਸ ਕਰ ਰਿਹਾ?
ਨਹੀਂ, ਕੋਈ ਨਰਵਸ ਫੀਲ ਨਹੀਂ ਹੁੰਦਾ ਜੀ, ਅਸੀਂ 24 ਘੰਟੇ ਖੁਸ਼ ਹੀ ਰਹਿੰਦੇ ਹਾਂ ਜੀ। 10 ਮਿੰਟ ਲਈ ਲੋਕ ਹੱਸ ਲੈਣ ਬਸ, ਅਸੀਂ ਇੱਥੇ ਇਸ ਲਈ ਆਏ ਹਾਂ ਵੀ ਲੋਕਾਂ ਨੂੰ ਹਸਾਈਏ ਅਤੇ ਹਸਾ ਕੇ ਅਸੀਂ ਸਾਰਿਆਂ ਨੂੰ ਖੁਸ਼ ਰੱਖੀਏ। ਜਦ ਮਰਜ਼ੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਹਾਂ, ਇਹੀ ਸਾਡੀ ਗੱਲ ਹੈ। 24 ਘੰਟੇ ਅਸੀਂ ਆਲਮੋਸਟ ਉਹੀ ਰਹਿੰਦੇ ਹਾਂ, ਹੱਸਦੇ ਹੀ ਰਹਿੰਦੇ ਜੀ ਬਸ।
ਸੁਪਨਾ ਕੀ ਹੈ, ਅੱਗੇ ਕੀ ਬਣਨਾ ਚਾਹੁੰਦੇ ਜ਼ਿੰਦਗੀ ਦੇ ਵਿੱਚ?
ਸੁਪਨਾ ਜੀ ਕਮੇਡੀ ਐਕਟਰ ਬਣਨਾ ਜੀ।
ਸਭ ਤੋਂ ਪਹਿਲਾਂ ਤਾਂ ਨਾਮ ਦੱਸ ਦਿਓ ਵੀ ਪ੍ਰੋਪਰ ਪੂਰਾ ਨਾਮ ਕੀ ਹੈ?
ਸਾਹਿਲ ਕੰਡਿਆਰਾ।
ਸਾਹਿਲ ਕੰਡਿਆਰ। ਅੱਛਾ, ਵੀਡੀਓ ਤੁਹਾਡੀਆਂ ਬਹੁਤ viral ਹੋਈਆਂ ਨੇ, ਬੜੇ ਲੋਕਾਂ ਵੱਲੋਂ ਪਿਆਰ ਦਿੱਤਾ ਤੁਹਾਨੂੰ, ਬੜੇ ਲੋਕਾਂ ਨੇ ਤੁਹਾਨੂੰ ਪਸੰਦ ਕੀਤਾ ਹਨਾ, ਤੇ ਕਿਵੇਂ ਦਿਮਾਗ ਦੇ ਵਿੱਚ ਆਇਆ ਸੀ ਯਾਰ ਵੀ ਇਹ ਵੀ ਚੀਜ਼ ਇੱਕ ਹੋ ਸਕਦੀ ਹੈ?
ਇਹ ਵੈਸੇ ਹੀ ਲੋਕਾਂ ਨੂੰ ਇੰਜੋਇਮੈਂਟ ਲਈ ਕੀਤਾ ਸੀਗਾ, ਵੈਸੇ ਹੀ ਲੋਕਾਂ ਨੂੰ ਇੰਜੋਇਮੈਂਟ ਲਈ ਇਹ ਸਾਰਾ ਕੁਝ ਕਰ ਰਹੇ ਹਾਂ ਅਸੀਂ ਵੀ ਲੋਕ ਖੁਸ਼ ਰਹਿਣ ਆਪਣੇ, ਜਿਨ੍ਹਾਂ ਨੂੰ ਵੀ ਬਹੁਤ ਟੈਨਸ਼ਨਾਂ ਹੁੰਦੀਆਂ ਉਹ ਖੁਸ਼ ਹੋਣ ਅਤੇ ਸਾਨੂੰ ਵੇਖ ਕੇ ਖੁਸ਼ ਰਹਿਣ, ਇਸ ਲਈ ਕੀਤਾ ਹੈ।
ਅੱਛਾ, ਜਦੋਂ ਨਾ ਤੁਸੀਂ ਇਦਾਂ ਦਾ ਮਾਹੌਲ ਪੈਦਾ ਹੁੰਦਾ ਹਨਾ, ਜਦੋਂ ਲੋਕਾਂ ਦੇ ਵਿੱਚ ਜਾ ਕੇ ਇਦਾਂ ਦਾ ਡਾਂਸ ਕਰਦੇ ਹੋ ਜਾਂ ਇਦਾਂ ਦੇ ਤੁਸੀਂ ਮੰਨ ਕੇ ਚੱਲੋ ਵੀ ਸਟੈਪ ਕਰਦੇ ਹੋ, ਤਾਂ ਲੋਕ ਬੜੇ ਕਈ ਖੁਸ਼ ਵੀ ਹੁੰਦੇ ਆ ਕਿ ਹੋਰ ਤਰੀਕੇ ਨਾਲ ਤੁਹਾਨੂੰ ਦੇਖਦੇ ਆ ਹਨਾ, ਤੇ ਉਦੋਂ ਕੋਈ ਨਰਵਸ ਨਹੀਂ ਫੀਲ ਹੁੰਦਾ ਜਾਂ ਵੀ ਯਾਰ ਲੋਕ ਕੀ ਕਹਿਣਗੇ ਮੈਂ ਇਦਾਂ ਦਾ ਡਾਂਸ ਕਰ ਰਿਹਾ?
ਨਹੀਂ, ਕੋਈ ਨਰਵਸ ਫੀਲ ਨਹੀਂ ਹੁੰਦਾ ਜੀ, ਅਸੀਂ 24 ਘੰਟੇ ਖੁਸ਼ ਹੀ ਰਹਿੰਦੇ ਹਾਂ ਜੀ।
ਅੱਛਾ, ਮਤਲਬ ਜਿਵੇਂ ਉਹ ਗਾਣਾ ਆਇਆ ਹੋਇਆ ਕਿ ਜਦ ਮਰਜ਼ੀ ਦੇਖ ਲਿਆ ਕਿ ਹੱਸਦੇ ਹੀ ਰਹਿੰਦੇ ਆ, ਉਹ ਤੁਹਾਡੇ ਤੇ ਮੈਨੂੰ ਲੱਗਦਾ ਪੂਰਾ ਢੁਕਦਾ ਹੈ।
ਹਾਂਜੀ, ਪੂਰਾ ਢੁਕਦਾ ਜੀ ਆਪਣੇ 'ਤੇ।
ਅੱਛਾ, ਜਦੋਂ ਤੁਸੀਂ ਇਸ ਤਰੀਕੇ ਦੇ ਸਟੈਪ ਕਰਦੇ ਹੋ ਪਬਲਿਕ ਦੇ ਵਿੱਚ ਜਾ ਕੇ, ਖਾਸ ਤੌਰ ਤੇ ਬੱਸ ਸਟੈਂਡ ਦੇ ਵਿੱਚ ਤੁਸੀਂ ਖੜੇ ਸੀ, ਬਹੁਤ ਜ਼ਿਆਦਾ ਕਰਾਊਡ ਹੁੰਦਾ ਉੱਥੇ, ਤੇ ਨਰਵਸ ਨਹੀਂ ਫੀਲ ਹੁੰਦਾ ਉਦੋਂ ਵੀ ਯਾਰ ਕਿਤੇ ਨਾ ਕਿਤੇ ਵੀ ਜਾਂ ਦੇ ਵੀ ਲੋਕ ਕੀ ਕਹਿਣਗੇ ਇਦਾਂ ਦੇ ਕੁਝ?
ਨਹੀਂ, ਜਮਾਂ ਨਹੀਂ ਨਰਵਸ ਫੀਲ ਹੁੰਦਾ ਜੀ, ਅਸੀਂ ਇਸ ਲਈ ਜਾਂਦੇ ਵੀਡੀਓ ਬਣਾਉਣ ਵੀ ਸਾਰਿਆਂ ਦਾ ਮਨੋਰੰਜਨ ਹੋਵੇ ਹੈ ਨਾ ਜੀ, 10 ਮਿੰਟ ਲਈ ਲੋਕ ਹੱਸ ਲੈਣ ਬਸ। ਅਸੀਂ ਇੱਥੇ ਇਸ ਲਈ ਆਏ ਹਾਂ ਵੀ ਲੋਕਾਂ ਨੂੰ ਹਸਾਈਏ ਅਤੇ ਹਸਾ ਕੇ ਅਸੀਂ ਸਾਰਿਆਂ ਨੂੰ ਖੁਸ਼ ਰੱਖੀਏ ਬਸ। ਜਦ ਮਰਜ਼ੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਹਾਂ, ਇਹੀ ਸਾਡੀ ਗੱਲ ਹੈ। 24 ਘੰਟੇ ਅਸੀਂ ਆਲਮੋਸਟ ਉਹੀ ਰਹਿੰਦੇ ਹਾਂ, ਹੱਸਦੇ ਹੀ ਰਹਿੰਦੇ ਜੀ ਬਸ।
ਅੱਛਾ, ਜਦੋਂ ਤੁਸੀਂ ਇਹ ਮੌਕੇ ਦੇ ਉੱਪਰ ਸਾਰੀ ਚੀਜ਼ ਜੋ ਸਟੈਪ ਕੀਤੇ, ਤੁਸੀਂ ਡਾਂਸ ਕੀਤਾ, ਇਹ ਮੌਕੇ ਦੇ ਉੱਪਰ ਹੀ ਸਾਰਾ ਕੁਝ ਬਣਿਆ ਸੀ ਜਾਂ ਪਹਿਲਾਂ ਪਲਾਨ ਕੀਤਾ ਸੀ ਕੁਝ ਵੀ ਇਦਾਂ ਦਾ ਆਪਾਂ ਕਰਨਾ?
ਨਹੀਂ, ਕੁਝ ਪਲਾਨ ਨਹੀਂ ਸੀਗਾ ਜੀ, ਇਹ ਸਾਰਾ ਕੁਛ ਆਪਦੇ ਆਪ ਹੀ ਰੱਬ ਕੱਢ ਦਿੰਦਾ ਜੀ, ਬਾਕੀ ਟੈਲੈਂਟ ਹੈਗਾ, ਟੈਲੈਂਟ ਦਿਖਾ ਦਈਦਾ।
ਅੱਛਾ, ਤੇ ਜੇ ਮੈਂ ਗੱਲ ਕਰਾਂ ਤਾਂ ਹੋਰ ਵੀ ਕਿਸ ਤਰ੍ਹਾਂ ਦਾ ਕੋਈ ਕਮੇਡੀ ਦਾ ਸ਼ੌਂਕ ਰੱਖਦੇ ਹੋ ਜਾਂ ਪਹਿਲਾਂ ਕਿਤੇ ਕੰਮ ਕਰ ਚੁੱਕੇ ਹੋ ਕਿਤੇ, ਜਾਂ ਇੱਕ ਵੱਖਰਾ ਹੀ ਮੰਨ ਕੇ ਚਲੋ ਵੀ ਆਪਦੇ ਆਪ ਹੀ ਜੋ ਚੀਜ਼ ਆਉਂਦੀ ਹੈ ਮਨ 'ਚ ਵੀ ਕਰ ਦੇਣੀ ਆਪਾਂ?
ਹਾਂਜੀ। ਨਹੀਂ, ਕਮੇਡੀ ਦਾ ਸ਼ੌਂਕ ਆ ਵੀ, ਕਮੇਡੀ ਦਾ ਵੀ ਸ਼ੌਂਕ ਆ ਜੀ, ਫਿਲਮਾਂ 'ਚ ਆਉਣ ਦਾ ਵੀ ਸ਼ੌਂਕ ਆ। ਵੈਸੇ ਇਹ ਚੀਜ਼ ਲਈ ਮੈਂ ਬਹੁਤ ਵਧੀਆ ਡਿਪੈਂਡ ਕੀਤਾ ਵੀ ਆਪਾਂ ਇਹ ਚੀਜ਼ ਵੀ ਕਰਕੇ ਜਾ ਕੇ, ਇਸ ਲਈ ਮੈਂ ਇਹ ਵੀਡੀਓ ਬਣਾਉਣ ਗਿਆ ਅਤੇ ਉੱਥੇ ਲੋਕਾਂ ਨੂੰ ਖੁਸ਼ ਕੀਤਾ।
ਅੱਛਾ, ਮਤਲਬ ਸੋਚ ਕੇ ਨਹੀਂ ਗਏ ਸੀ ਵੀ ਉੱਥੇ ਜਾ ਕੇ ਵੀਡੀਓ ਬਣਾਉਣੀ ਆ, ਤੇ ਬਸ ਦਿਲ ਕੀਤਾ, ਜੋ ਦਿਲ 'ਚ ਆਇਆ ਵੀ ਕਰਤਾ।
ਦਿਲ 'ਚ ਆਇਆ ਕਰਤਾ ਜੀ, ਬਾਕੀ ਲੋਕਾਂ ਨੂੰ ਖੁਸ਼ ਕਰਨ ਲਈ ਅਸੀਂ ਐਂ ਲੱਗੇ ਰਹਿੰਦੇ ਹਾਂ ਬਸ।
ਤੇ ਜੇ ਮੈਂ ਪੜ੍ਹਾਈ ਲਿਖਾਈ ਦੀ ਗੱਲ ਕੀਤਾ, ਕਿੱਥੋਂ ਤੱਕ ਪੜ੍ਹਾਈ ਕੀਤੀ ਹੈ?
ਸਟੱਡੀ ਚੱਲੀ ਜਾਂਦੀ, 9th 'ਚ ਆ ਜੀ, ਕੰਮ ਵੀ ਕਰੀਦਾ ਜੀ ਅਤੇ ਆਪਣਾ ਕੰਮ ਵੀ।
ਅੱਛਾ, ਵੀ ਹਲੇ ਸਿਰਫ ਤੁਸੀਂ 9ਵੀਂ ਕਲਾਸ ਦੇ ਵਿੱਚੋਂ ਤੇ ਇੰਨਾ ਜ਼ਿਆਦਾ ਆਪਾਂ ਕਹਿੰਦੇ ਕਿ ਦਿਮਾਗ ਸ਼ਾਰਪ ਆ ਤੁਹਾਡਾ ਹੈ, ਵੀ 9ਵੀਂ ਕਲਾਸ ਦਾ ਸਟੂਡੈਂਟ ਯਾਰ, ਜਿਹਨੂੰ ਹਲੇ ਦੁਨੀਆਦਾਰੀ ਜਿਹਨੇ ਚੱਜ ਨਾਲ ਦੇਖੀ ਨਹੀਂ, ਤੇ ਇੰਨੇ ਲੋਕਾਂ ਦੇ ਮੰਨ ਲਓ ਅੱਜ ਦਿਲਾਂ ਦੀ ਧੜਕਣ ਬਣ ਗਿਆ, ਲੋਕਾਂ ਦੇ ਹਾਸਾ ਬਣ ਗਿਆ ਲੋਕਾਂ ਦੇ ਇੱਕ, ਹਨਾ, ਵੀ ਲੋਕਾਂ ਨੂੰ ਇੰਨੇ ਲੋਕਾਂ ਨੂੰ ਤੁਹਾਨੂੰ ਪਸੰਦ ਕੀਤਾ। ਤੇ ਜਦੋਂ ਤੁਹਾਨੂੰ ਪਤਾ ਲੱਗਿਆ ਯਾਰ ਮੇਰੀ ਵੀਡੀਓ viral ਹੋ ਗਈ, ਵੀ ਇੰਨੇ ਵਿਊ ਆ ਗਏ, ਮਿਲੀਅਨ 2 ਮਿਲੀਅਨ ਵੀਡੀਓ ਮੇਰੇ ਚੱਲ ਗਈਆਂ, ਤਾਂ ਫਿਰ ਕਿਵੇਂ ਦਾ ਲੱਗਿਆ? ਕਦੇ ਵੀ ਸੋਚਿਆ ਸੀ ਉਹ ਵੀ ਰਿਸਪੌਂਸ ਆਊਗਾ?
ਬਹੁਤ ਵਧੀਆ ਫੀਲ ਹੋਈ। ਘਰਦਿਆਂ ਨੇ ਬਹੁਤ, ਰਿਸ਼ਤੇਦਾਰਾਂ ਨੇ ਵੀ ਫੋਨ ਲਾਏ, ਤੁਹਾਡਾ ਮੁੰਡਾ viral ਹੋ ਗਿਆ। ਘਰਦਿਆਂ ਨੇ ਬਹੁਤ ਵੀ ਐਂ ਘਰਦਿਆਂ ਹੀ ਕਹਿੰਦੇ ਰਹਿੰਦੇ ਸੀ ਕੁਛ ਕਰਦਾ ਨਹੀਂ, ਵਿਹਲਾ ਫਿਰਦਾ ਰਹਿੰਦਾ, ਅਤੇ ਇਸ ਲਈ ਘਰਦਿਆਂ ਨੇ ਬਹੁਤ ਪਿਆਰ ਦਿੱਤਾ ਜੀ। ਜਦੋਂ ਵੀਡੀਓ viral ਹੋਈ ਜੀ, ਮੈਨੂੰ ਤਾਂ ਡਰ ਲੱਗਦਾ ਸੀ, ਘਰ ਦੇ ਕਹਿੰਦੇ ਕੋਈ ਨਹੀਂ ਖਿੱਚੀ ਰੱਖ।
ਅੱਛਾ, ਐਨਕ ਬੜੀ ਸੋਹਣੀ ਲਾਈ ਹੈ ਤੁਸੀਂ, ਕਿੱਥੋਂ ਲੈ ਕੇ ਆਂਦੀ ਹੈ?
ਐਨਕ ਹੀ ਔਨਲਾਈਨ ਮੰਗਾਈ ਸੀ।
ਆਨਲਾਈਨ ਮੰਗਾਈ ਸੀ। ਲੱਗਦਾ ਫਿਰ ਵੀ ਐਨਕ ਨੇ ਮੁੱਲ ਮੋੜਤਾ, ਜਿਹੜੀ ਆਨਲਾਈਨ ਤੇ ਪੈਸੇ ਖਰਚ ਕੀਤੇ ਸੀ, ਵੀ ਵੀਡੀਓ viral ਹੋ ਗਈ, ਮੁੱਲ ਮੁੜ ਗਿਆ।
ਹਾਂਜੀ, ਮੁੱਲ ਮੁੜ ਗਿਆ ਜੀ ਐਨਕ ਦਾ। ਸ਼ੌਂਕ ਬਹੁਤ ਆ ਜੀ ਬਾਕੀ ਐਨਕਾਂ ਊਣਕਾਂ ਦਾ ਲਾਉਣ ਦਾ।
ਅੱਛਾ, ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਤੁਹਾਡੀਆਂ ਵੀਡੀਓ ਹੁੰਦੀਆਂ ਤੇ ਅੱਗੇ ਵੀ ਦੇਖਣ ਨੂੰ ਸਾਨੂੰ ਮਿਲਣਗੀਆਂ ਵੀ ਇਸ ਤਰੀਕੇ ਦੀਆਂ ਸਾਹਿਲ ਦੀਆਂ ਵੀਡੀਓ ਆ ਰਹੀਆਂ?
ਮਿਲਣਗੇ ਜੀ, ਜ਼ਰੂਰ ਮਿਲਣਗੇ। ਬਾਕੀ ਮੇਰੇ ਕੋਲ ਸਮਾਂ ਘੱਟ ਹੁੰਦਾ, ਮੈਂ ਕੰਮ ਵੀ ਕਰਦਾ, ਮੇਰਾ ਭਰਾ ਜੀ ਹੈਂਡੀਕੈਪਟ, ਉਹਨੂੰ ਵੀ ਮੈਂ ਸਾਂਭਦਾ, ਨਾਲੇ ਸਟੱਡੀ ਕਰਦਾ ਜੀ, ਇਸ ਲਈ ਮੇਰੇ ਕੋਲ ਟਾਈਮ ਘੱਟ ਹੁੰਦਾ। ਅਗਲੀ ਵਾਰੀ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਲਿਆ ਕੇ ਦਈਏ।
ਅੱਛਾ ਸਾਹਿਲ, ਜੇ ਮੈਂ ਗੱਲ ਕਰਾਂ ਤਾਂ ਪਰਿਵਾਰ ਦੀ, ਤਾਂ ਪਰਿਵਾਰ ਦੇ ਵਿੱਚ ਕੌਣ-ਕੌਣ ਹੈਗਾ?
ਮੰਮੀ ਡੈਡੀ ਆ ਜੀ ਅਤੇ ਚਾਰ ਭਰਾ ਜੀ ਅਸੀਂ।
ਤੇ ਤੁਸੀਂ ਸਾਰਿਆਂ ਤੋਂ ਵੱਡੇ ਹੋ ਕਿ ਛੋਟੇ ਹੋ?
ਮੈਂ ਜੀ ਸਾਰਿਆਂ ਤੋਂ ਛੋਟਾ ਹੀ ਹਾਂ ਜੀ।
ਛੋਟੇ।
ਹਾਂਜੀ।
ਅੱਛਾ, ਜੇ ਮੈਂ ਗੱਲ ਕਰਾਂ ਤਾਂ ਇਹ ਜਿਹੜੇ ਫੂਡ ਸਟਾਲ ਤੇ ਆਪਾਂ ਖੜੇ ਹਾਂ, ਤੁਸੀਂ ਇੱਥੇ ਕੰਮ ਕਰਦੇ ਹੋ?
ਹਾਂਜੀ, ਮੇਰੇ ਤਾਇਆ ਜੀ ਦੀ ਇਹ ਦੁਕਾਨ ਹੈ ਜੀ, ਇੱਥੇ ਮੈਂ ਕੰਮ ਕਰਦਾ ਉਹਨਾਂ ਦੇ ਨਾਲ।
ਅੱਛਾ, ਵੀਡੀਓ ਤੁਹਾਡੀਆਂ ਬਹੁਤ viral ਹੋਈਆਂ, ਬਹੁਤ ਲੋਕਾਂ ਨੇ ਤੁਹਾਨੂੰ ਪਸੰਦ ਕੀਤਾ, ਪਿਆਰ ਬਹੁਤ ਲੋਕਾਂ ਨੇ ਦਿੱਤਾ, ਕਿਉਂਕਿ ਮੁਸਕਾਨ ਲਿਆਉਣ ਦੀ ਤੁਸੀਂ ਕੋਸ਼ਿਸ਼ ਕੀਤੀ ਲੋਕਾਂ ਦੇ ਚਿਹਰੇ ਦੇ ਉੱਪਰ, ਚਾਹੇ ਚੰਦ ਪਲਾਂ ਦੇ ਲਈ ਸਹੀ, ਪਰ ਤੁਹਾਨੂੰ ਦੇਖ ਕੇ ਲੋਕ ਖੁਸ਼ ਜ਼ਰੂਰ ਹੋਏ। ਰਿਐਕਟ ਕਿਵੇਂ ਕੀਤਾ ਲੋਕਾਂ ਦੇ ਉਦੋਂ ਤੁਹਾਨੂੰ ਦੇਖ ਕੇ? ਕਈ ਲੋਕ ਤਾਂ ਸ਼ੌਕ ਹੋ ਗਏ ਹੋਣਗੇ ਵੀ ਆਹ ਕੀ ਹੋ ਗਿਆ, ਕਿ ਕਰੰਟ ਤਾਂ ਨਹੀਂ ਲੱਗ ਗਿਆ ਕੋਈ, ਇਦਾਂ ਦੇ ਵੀ ਕਹਿੰਦੇ ਸੀ?
ਬਹੁਤ ਜਾਣੇ ਜੀ ਆਏ ਬਾਅਦ ਚੋਂ, ਜਦੋਂ ਮੈਂ ਵੀਡੀਓ ਬਣਾ ਕੇ ਸਾਈਡ 'ਤੇ ਹੋ ਗਿਆ ਅਤੇ ਬਹੁਤ ਜਣਿਆਂ ਨੇ ਮੈਨੂੰ ਕਿਹਾ ਵੀ ਬਾਈ ਫੋਟੋ ਖਿਚਾਉਣੀ ਤੇਰੇ ਨਾਲ। ਨਾਲੇ ਬਹੁਤ ਜਣਿਆਂ ਨੇ ਮੇਰੇ ਤੋਂ ਮੇਰੀ ID ਮੰਗੀ, ਬਾਈ ਤੇਰੀ ID ਕੀ ਆ? ਮੈਂ ਕਿਹਾ ਬਾਈ ਹਜੇ 2 ਦਿਨ ਹੀ ਹੋਇਆ ਸਾਨੂੰ ਵੀਡੀਓ ਬਣਾਉਂਦਿਆਂ ਨੂੰ, ਤੁਹਾਨੂੰ ID ਵੀ ਜ਼ਰੂਰ ਆਪ ਹੀ ਆ ਜਾਣੀ ਸਾਡੀ ਜਦੋਂ ਵੀਡੀਓ viral ਹੋ ਗਈ। ਅਤੇ ਬਹੁਤ ਜਣਿਆਂ ਨੇ ਪਿਆਰ ਦਿੱਤਾ ਜੀ ਉੱਥੇ।
ਅੱਛਾ, ਜੇ ਮੈਂ ਗੱਲ ਕਰਾਂ ਹੁਣ ਇੰਸਟਾ ਆਈਡੀ ਤੇ ਤੁਹਾਡਾ ਰੌਲਾ ਬੜਾ ਚੱਲਦਾ ਪਿਆ, ਲੋਕਾਂ ਨੂੰ ਇੰਸਟਾ ਆਈਡੀ ਪਤਾ ਨਹੀਂ, ਮੈਂ ਕਹੂੰ ਇੰਸਟਾ ਆਈਡੀ ਬੋਲ ਦਿਓ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਸਾਹਿਲ ਕੰਡਿਆਰ ਦੀ ਆਈਡੀ ਹੈ।
ਇਟਸ ਸਾਹਿਲ ਕੰਡਿਆਰਾ ਜੀ। ਇੱਕ ਆਪਣੇ ਮੇਰਾ ਚਾਚਾ ਜੀ ਜਿਹਨੇ ਵੀਡੀਓ ਬਣਾਈ ਸੀਗੀ, ਉਹਨੇ ਐਡਿਟ ਕੀਤੀ, ਉਹਦਾ ਕਰਕੇ ਅੱਜ ਮੈਂ ਇੱਥੇ ਤੁਹਾਡੇ ਸਾਹਮਣੇ ਆਇਆ ਜੀ। ਅਤੇ ਉਹਨੂੰ ਵੀ ਸਾਰਿਆਂ ਨੇ ਫੋਲੋ ਕਰਨ, ਗਗਨ ਕਲਿਆਣ ਉਹਦੀ ID ਜੀ, ਉਹਦਾ ਕਰਕੇ ਅੱਜ ਮੈਂ ਇੱਥੇ ਪਹੁੰਚਿਆ ਜੀ।
ਅੱਛਾ, ਗਾਣਾ ਕਿਹੜਾ ਸੀਗਾ ਜਿੱਥੇ ਤੁਸੀਂ ਡਾਂਸ ਕੀਤਾ ਸੀ, ਉਹ ਜ਼ਰੂਰ ਦੱਸ ਦਿਓ।
ਉਹ ਗਾਣਾ ਜੀ ਸਪਨਾ ਚੌਧਰੀ ਦਾ ਸੀਗਾ ਜੀ।
ਅੱਛਾ, ਪਤਾ ਸੀਗਾ ਵੀ ਮੈਂ ਸਪਨਾ ਚੌਧਰੀ ਤੇ ਗਾਣੇ ਡਾਂਸ ਕਰ ਰਿਹਾ?
ਹਾਂਜੀ, ਉਹ ਵੈਸੇ ਹੀ ਲਾ ਲਿਆ ਜੀ ਅਸੀਂ, ਅਤੇ ਲੋਕਾਂ ਨੇ ਉਹਨੂੰ ਕਹਿ ਤਾ ਵੀ ਹੈ ਨਾ ਵੀ ਸਪਨਾ ਚੌਧਰੀ ਦਾ ਫੈਨ, ਕੱਟੜ ਫੈਨ, ਐਂ ਕਹਿਣ ਲੱਗ ਗਏ। ਮੈਂ ਕਿਹਾ ਮੈਂ ਤਾਂ ਜਾਣਦਾ ਵੀ ਨਹੀਂ ਸਪਨਾ ਚੌਧਰੀ ਕੌਣ।
ਅੱਛਾ, ਮਤਲਬ ਜਾਣਦੇ ਵੀ ਨਹੀਂ ਸੀਗੇ ਤੇ ਹੁਣ ਪਤਾ ਲੱਗ ਗਿਆ ਵੀ ਜਦੋਂ viral ਹੋ ਗਏ ਨੇ।
ਹਾਂਜੀ, ਫਿਰ ਜੀ ਮੈਂ ਦੇਖਿਆ ਸਪਨਾ ਚੌਧਰੀ ਕੌਣ ਆ ਤੇ ਮੈਂ ਕਿਹਾ ਫਿਰ ਇਹਨਾਂ ਨੂੰ ਫੋਲੋ ਕਰਨਾ ਜ਼ਰੂਰੀ ਆ। ਮੈਂ ਉਹਨਾਂ ਨੂੰ ਫੋਲੋ ਕੀਤਾ, ਫਿਰ ਲੋਕਾਂ ਨੇ ਕਿਹਾ ਸਪਨਾ ਚੌਧਰੀ, ਹੁਣ ਮੈਨੂੰ ਸਾਰੇ ਇੱਥੇ ਸਪਨਾ ਚੌਧਰੀ ਕਹਿ ਕੇ ਬੁਲਾਉਂਦੇ ਜੀ।
ਮਤਲਬ ਤੁਹਾਡਾ ਨਾਮ ਵੀ ਸਪਨਾ ਚੌਧਰੀ ਪੈ ਗਿਆ, ਲੋਕ ਤੁਹਾਨੂੰ ਵੀ ਸਪਨਾ ਚੌਧਰੀ ਕਹਿਣ ਲੱਗ ਗਏ।
ਹਾਂਜੀ, ਸਪਨਾ ਚੌਧਰੀ ਕਹਿੰਦੇ ਸਾਰੇ ਲੰਘਦੇ ਟੱਪਦੇ, ਹਾਂ ਸਪਨਾ ਚੌਧਰੀ ਇੱਕ ਬਰਗਰ ਬਣਾ ਦੇ, ਐਂ ਕਹਿ ਦਿੰਦੇ ਆ ਜੀ।
ਸੋ ਇਹ ਮੇਰੇ ਨਾਲ ਨਾ ਅੱਜ ਸਾਹਿਲ ਕੰਡਿਆਰ ਮੌਜੂਦ ਆ, ਜਿਨ੍ਹਾਂ ਦੀ ਤੁਸੀਂ ਵੀਡੀਓ ਦੇਖੀ ਹੋਊਗੀ, ਰੀਲ ਬਹੁਤ ਜ਼ਿਆਦਾ viral ਹੋਈ ਸੀ। ਮੋਗੇ ਬੱਸ ਸਟੈਂਡ ਦੇ ਵਿੱਚ ਵੀ ਇਹਨੇ ਡਾਂਸ ਕੀਤਾ ਸੀ ਸਪਨਾ ਚੌਧਰੀ ਦੇ Song ਤੇ, ਤੇ ਬਾਘੇ ਪੁਰਾਣੇ ਦੇ ਬੱਸ ਸਟੈਂਡ ਵਿੱਚ ਵੀ ਇਹਨੇ ਡਾਂਸ ਕੀਤਾ ਸੀ। ਬਹੁਤ ਲੋਕਾਂ ਨੇ ਪਸੰਦ ਕੀਤਾ, 2-2 2.5-2.5 ਮਿਲੀਅਨ ਕ੍ਰਾਸ ਕਰ ਚੁੱਕੇ ਇਹਨਾਂ ਦੇ ਵੀਡੀਓ। ਤੇ ਇਹ ਪਿੱਛੇ ਫੂਡ ਸਟਾਲ ਦੇਖ ਰਹੇ ਹੋ, ਇੱਥੇ ਸਾਹਿਲ ਜਿਹੜਾ ਕੰਡਿਆਰ ਉਹ ਕੰਮ ਕਰਦਾ ਤੇ 9ਵੀਂ ਕਲਾਸ ਦੇ ਵਿੱਚ ਸਾਹਿਲ ਜਿਹੜਾ ਪੜ੍ਹਦਾ ਤੇ ਚਾਰ ਭਰਾ ਨੇ। ਤੇ ਘਰ ਦੀ ਜੇ ਮੈਂ ਗੱਲ ਕਰਾਂ, ਘਰ ਦੇ ਹਾਲਾਤ ਠੀਕ ਠਾਕ ਨੇ, ਪਰ ਬਹੁਤ ਮੈਂ ਕਹੂੰਗਾ ਵਧੀਆ ਚੀਜ਼ ਹੈਗੀ ਹੈ ਕਿ ਲੋਕਾਂ ਦੇ ਫੇਸ ਦੇ ਉੱਪਰ ਖੁਸ਼ੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸਾਹਿਲ, ਸੁਪਨਾ ਕੀ ਹੈ, ਅੱਗੇ ਕੀ ਬਣਨਾ ਚਾਹੁੰਦੇ ਜ਼ਿੰਦਗੀ ਦੇ ਵਿੱਚ?
ਸੁਪਨਾ ਇੱਕ ਕਮੇਡੀ ਐਕਟਰ ਬਣਨਾ ਜੀ।
ਤੇ ਮੋਸਟਲੀ ਪਸੰਦ ਕਿਹਨੂੰ ਕਰਦੇ ਹੋ ਤੁਸੀਂ? ਜੇ ਮੈਂ ਕਲਾਕਾਰੀ ਦੀ ਗੱਲ ਕਰਾਂ, ਫਿਲਮਾਂ ਦੀ, ਕਿਹੜੇ ਐਕਟਰ ਨੂੰ ਪਸੰਦ ਕਰਦੇ ਹੋ?
ਬੀਨੋ ਢਿੱਲੋਂ ਨੂੰ।
ਅੱਛਾ, ਫਿਰ ਉਹਨਾਂ ਵਰਗਾ ਕਿਰਦਾਰ ਵੀ ਆਪਣੇ ਆਪ 'ਚ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ, ਸਾਨੂੰ ਲੱਗਦਾ ਵੀ ਬੀਨੂ ਢਿੱਲੋਂ ਦੀ ਕਾਪੀ ਹੋ ਜਾਣੀ ਹੈ।
ਹਾਂਜੀ, 24 ਘੰਟੇ ਹੀ ਉਹਨਾਂ ਦੀਆਂ ਆਪਾਂ ਉਹ ਦੇਖਦੇ ਹਾਂ, ਵੀਡੀਓ ਦੇਖਦੇ ਹਾਂ ਤੇ ਉਹਨਾਂ ਵਾਲੇ ਰਿਐਕਸ਼ਨ ਕੱਢ ਕੇ ਵੇਖਦੇ ਘਰੇ ਵੀ ਮੈਂ ਬਣ ਸਕਦਾ ਉਹਨਾਂ ਵਰਗਾ। ਤਾਂਹੀਓ ਮੈਂ ਇਸ ਲਈ ਇਹ ਲਾਈਨ 'ਚ ਆਉਣਾ ਕਮੇਡੀ ਵਾਲੀ 'ਚ ਵੀ ਫਿਲਮਾਂ ਬਣਾਈਏ ਆਪਾਂ ਵੀ ਉਹਨਾਂ ਵਾਂਗੂ ਲੋਕਾਂ ਨੂੰ ਹਸਾਈਏ।
ਤੇ ਕਿ ਮਿਹਨਤ ਕਿੰਨੀ ਕੁ ਲੱਗਦੀ ਹੈ? ਕਿਉਂਕਿ ਜਦੋਂ ਕੋਈ ਕਨਸੈਪਟ ਅਸੀਂ ਤਿਆਰ ਕਰਦੇ ਹਾਂ ਤਾਂ ਕਾਫੀ ਮਿਹਨਤ ਕਰਨੀ ਪੈਂਦੀ ਹੈ, ਪਹਿਲਾਂ ਪ੍ਰੈਕਟਿਸ ਵੀ ਹੁੰਦੀ ਹੈ। ਪਹਿਲਾਂ ਪ੍ਰੈਕਟਿਸ ਕਰਦੇ ਹੋ ਜਾਂ ਜੋ ਮੌਕੇ ਦੇ ਉੱਪਰ ਆ ਗਿਆ ਬਸ ਉਹ ਕਰ ਦੇਣਾ?
ਪਹਿਲਾਂ ਹੀ ਅਸੀਂ 3 ਵਜੇ ਉੱਠ ਕੇ ਸਾਰਾ ਬੱਸ ਦਾ ਕੰਮ ਨਿਬੇੜਿਆ ਜੀ। ਰਾਤ ਦੇ 3 ਵਜੇ ਉੱਠ ਕੇ ਸਾਰਾ ਬੱਸ ਦਾ ਕੰਮ ਨਿਬੇੜ ਕੇ ਫਿਰ ਅਸੀਂ 8 ਵਜੇ ਨੂੰ ਫ੍ਰੀ ਹੋ ਕੇ ਫਿਰ ਅਸੀਂ ਜੀ ਵੀਡੀਓ ਬਣਾਉਣ ਗਏ ਮੋਗੇ। ਉੱਥੇ ਜਾ ਕੇ ਫਿਰ ਮੈਨੂੰ ਭੁੱਖ ਲੱਗੀ ਸੀਗੀ, ਪਹਿਲਾਂ ਅਸੀਂ ਕੁਛ ਖਾਧਾ ਜੀ, ਫਿਰ ਕੁਛ ਜਾ ਕੇ ਬਣਾਇਆ ਸਾਡਾ ਜੀ, ਫਿਰ ਸਟੈਪ ਕੱਢੇ ਚੰਗੀ ਤਰ੍ਹਾਂ ਜੀ, ਸਟੈਪ ਸਟੁੱਪ ਕੱਢੀ ਗਏ ਅਤੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਜੀ ਸਾਨੂੰ। ਫਿਰ ਸਾਡੀ ਦੂਜੇ ਦਿਨ ਅਸੀਂ ਵੀਡੀਓ ਪੋਸਟ ਕੀਤੀ, ਕੇਰਾਂ ਤਾਂ ਲੱਗਿਆ ਨਹੀਂ ਚੱਲਣੀ, ਜਦੋਂ ਪਤਾ ਚੱਲ ਗਿਆ ਚੱਲਣ ਲੱਗ ਗਈ, ਫਿਰ ਸਾਰਿਆਂ ਨੇ ਪਾਰਟੀ ਮੰਗਣ ਲੱਗ ਗਏ ਮੇਰੇ ਤੋਂ, ਬਈ ਪਾਰਟੀ ਦੇ ਆਏ ਜਾਂ ਫਲਾਨਾ। ਫਿਰ ਜੀ ਮੈਂ ਸਾਰਿਆਂ ਨੂੰ ਕਿਹਾ ਕੋਈ ਨਹੀਂ ਪਾਰਟੀ ਵੀ ਦੇ ਦਾਂਗੇ ਅਜੇ ਹੋਰ ਦੱਸ।
ਕਰਤੀ ਫਿਰ ਪਾਰਟੀ ਕਿ ਕੀਤੀ ਨਹੀਂ ਹਲੇ?
ਪਾਰਟੀ ਹਜੇ ਕਿਸੇ ਨੂੰ ਨਹੀਂ ਕੀਤੀ ਜੀ, ਅਸੀਂ ਕਿਹਾ ਵੀ ਹਜੇ ਚੱਲ ਲੈਣ ਦੇ, ਹੋਰ ਕੋਈ ਵੀਡੀਓ ਫੇਰ ਕਰਾਂਗੇ ਪਾਰਟੀ।
ਇਕੱਠੀ ਕਰ ਦਾਂਗੇ।
ਹਾਂਜੀ
ਅੱਛਾ, ਮੈਨੂੰ ਤਾਂ ਮੋਟੂ ਪਤਲੂ ਵਾਲੀ ਗੱਲ ਯਾਦ ਆ ਗਈ। ਮੋਟੂ ਪਤਲੂ ਦਾ ਐਪੀਸੋਡ ਚੱਲਦਾ, ਕਹਿੰਦੇ ਖਾਲੀ ਪੇਟ ਮੇਰੇ ਦਿਮਾਗ ਕੀ ਬੱਤੀ ਨਹੀਂ ਚੱਲਦੀ।
ਹਾਂਜੀ
ਉਹ ਗੱਲ ਵੀ ਤੁਹਾਨੂੰ ਵੀ ਕੁਝ ਖਾ ਕੇ ਗੱਲਾਂ ਉੱਡਦੀਆਂ?
ਹਾਂਜੀ ਹਾਂਜੀ। ਬਿਨਾਂ ਖਾਧੇ ਤੋਂ ਜੀ ਅਸੀਂ ਕੁਛ ਕਰਦੇ ਹੀ ਨਹੀਂ ਜੀ, ਜਦੋਂ ਖਾ ਖੂ ਲਈਦਾ ਫੇਰ ਕੱਢ ਦਈਦਾ ਜੀ ਸਾਰਾ ਕੁਛ, ਨੱਚ ਲਈਦਾ, ਸਾਰਾ ਕੁਛ ਕਰ ਦਈਦਾ ਜੀ।
ਅੱਛਾ, ਲੋਕ ਨਾ ਜਿਹੜੇ ਸਾਡੇ ਆਡੀਅੰਸ ਹੈਗੀ ਆ, ਤੁਹਾਡਾ ਡਾਂਸ ਦੇਖਣ ਨੂੰ ਬੜੀ ਲੋਕ ਹੈਗੇ ਆ ਉਤਾਵਲੇ ਵੀ ਤੁਹਾਡਾ ਡਾਂਸ ਦੇਖਣਾ ਚਾਹਣਗੇ, ਤੇ ਕਰਕੇ ਦਿਖਾ ਸਕਦੇ ਹੋ ਹੁਣ ਸਾਡੇ ਲੋਕਾਂ ਨੂੰ?
ਜ਼ਰੂਰ ਜੀ ਜ਼ਰੂਰ ਕਰਕੇ ਦਿਖਾ ਦੇਵਾਂਗੇ, ਇੱਥੇ ਹੀ ਕਰਕੇ ਦਿਖਾ ਦਿੰਦੇ,
ਲਓ ਜੀ ਸਾਹਿਲ ਜੀ, ਫਿਰ ਰੈਡੀ ਹੋ ਜਾਓ ਤੇ ਲੋਕਾਂ ਨੂੰ ਵੀ ਦਿਖਾ ਦਿਓ ਵੀ ਕਿਹੜੇ ਸਟੈਪ ਸੀ ਜੋ ਤੁਹਾਡੇ viral ਹੋਏ ਆ।
ਕੋਈ ਚੱਕਰ ਨਹੀਂ, ਹੁਣੀ ਕਰ ਦਿੰਦੇ ਹਾਂ ਜੀ।